ਨਸ਼ੇ ਨਾਲ ਔਰਤ ਪੀੜਤ ਹੈ, ਉਹ ਇੱਕ ਭੈਣ ਦੇ ਰੂਪ 'ਚ, ਇੱਕ ਪਤਨੀ ਦੇ ਰੂਪ 'ਚ, ਇੱਕ ਮਾਂ ਦੇ ਰੂਪ 'ਚ। ਮਾਂ, ਤੁਸੀਂ ਕੀ ਕਹਿਣਾ ਚਾਹੋਗੇ ਵੀ ਇਹ ਨਸ਼ੇ ਦੇ ਇੰਨਾ ਫੈਲਾਅ ਦਾ ਕਾਰਨ ਤੇ ਔਰਤਾਂ ਤੇ ਇੰਨਾ ਹੋਣਾ, ਇਹ ਕੀ ਕਾਰਨ ਹੈ?
ਇਹਦਾ ਜੋ ਤਾਂ ਸਾਡਾ ਆਲਾ ਦੁਆਲਾ, ਉਹਦਾ ਅਸਰ ਪਰਿਵਾਰਾਂ ਦੇ ਉੱਤੇ ਪੈਣਾ ਹੁੰਦਾ।
ਹੂੰ।
ਜਿਵੇਂ ਗੱਲ ਚੱਲੀ ਹੈ ਕਿ ਇਹਦੀ ਲਗਾਮ ਕਿਸੇ ਨੂੰ ਕੰਟਰੋਲ, ਕਿਸੇ ਨੇ ਤਾਂ ਕੰਟਰੋਲ ਕਰਨਾ ਹੀ ਕਰਨਾ।
ਕਿਸੇ ਨੇ ਤਾਂ ਕਰਨੀ ਹੈ ਨਾ।
ਜੇ ਪੋਲੀਟੀਕਲ ਪਾਵਰ ਹੈ, ਉਹਨੂੰ ਲਗਾਮ ਨਹੀਂ ਕੱਸਦੀ, ਤਾਂ ਜ਼ਿੰਮੇਵਾਰੀ ਆ ਜਾਂਦੀ ਪਰਿਵਾਰਾਂ ਦੀ ਆਪਦੇ ਬੱਚਿਆਂ ਨੂੰ ਸੇਧ ਦੇਣ ਦੀ।
ਹੂੰ। ਸੇਧ ਦੇਣ।
ਤਾਂ ਜਿਹੜੇ ਸਾਡੇ ਨਿਆਣੇ ਨੇ, ਟੀਨੇਜਰ ਨੇ, ਇੱਥੋਂ ਤੱਕ ਕਿ ਜੇ ਸਾਲ ਦਾ ਵੀ ਬੱਚਾ ਹੋ ਜਾਂਦਾ ਹੈ, ਹੈ ਤਾਂ ਇਹ ਹੈ ਵੀ ਜਦੋਂ ਹੀ ਜੰਮਦਾ ਬੱਚਾ ਆਲੇ ਦੁਆਲੇ ਦੀਆਂ ਚੀਜ਼ਾਂ ਨੂੰ ਗ੍ਰਹਿਣ ਕਰਦਾ ਉਹ।
ਹੂੰ। ਹੂੰ। ਹੂੰ।
ਤੁਸੀਂ ਘਰ ਦੇ ਵਿੱਚ ਚੰਗਾ ਮਾਹੌਲ ਦਿਓਗੇ, ਉਹਨੇ ਚੰਗਾ ਸਿੱਖਣਾ।
ਚੰਗਾ ਸੀ।
ਘਰ ਦੇ ਵਿੱਚ ਤੁਸੀਂ ਨਹੀਂ ਖਰਾਬ ਹੈਗੇ, ਬਾਹਰਲੇ ਨੇ ਆ ਕੇ ਇੰਟਰਫੇਅਰਸ ਕਰਤੀ, ਤਾਂ ਬੱਚਾ ਉਹ ਚੀਜ਼ ਨੂੰ ਪਕੜੂਗਾ, ਕਿਉਂਕਿ ਉਹਨੂੰ ਨਵੀਂ ਚੀਜ਼ ਦਿਸਗੀ।
ਹੂੰ। ਹੂੰ।
ਤਾਂ ਫਿਰ ਜਦ ਉਮਰ ਆਉਂਦੀ ਹੈ ਟੀਨੇਜਰਾਂ ਦੀ, ਉੱਥੋਂ ਇਹ ਭੜਕਾਹਟ ਦੀ ਉਮਰ ਹੁੰਦੀ ਹੈ।
ਹੂੰ। ਹੂੰ।
ਇਹ ਇੱਥੇ ਜਾ ਕੇ ਦਿਸ਼ਾਹੀਣ ਬੱਚੇ ਨੇ ਹੋਣਾ ਹੁੰਦਾ, ਜਾਂ ਦਿਸ਼ਾ ਤੇ ਚੜ੍ਹਨਾ ਜਾਂ ਦਿਸ਼ਾਹੀਣ ਹੋਣਾ। ਜਿਹੜਾ ਸਾਡਾ ਦੇਸ਼ ਜਾਂ ਪੰਜਾਬ ਨੂੰ ਬਚਾਉਣ ਦੀ ਗੱਲ ਆ, ਜਿਹੜੇ ਔਰਤਾਂ ਦੀ ਜ਼ਿੰਮੇਵਾਰੀ ਬਣ ਜਾਂਦੀ ਹੈ, ਕਿਉਂਕਿ ਔਰਤਾਂ ਮਾਂ ਦੇ ਰੂਪ 'ਚ, ਚਾਹੇ ਭੈਣ ਦੇ ਰੂਪ ਦੇ ਵਿੱਚ, ਚਾਹੇ ਪਤਨੀ ਦੇ ਰੂਪ ਦੇ ਵਿੱਚ ਹੈ, ਉਹਨਾਂ ਨੇ ਬੰਦਿਆਂ ਨੇ ਤਾਂ ਪੀੜਤ ਹੋਣਾ ਹੀ ਹੋਣਾ, ਕਿਉਂਕਿ ਉਹਨਾਂ ਨੇ ਲੈ ਲਿਆ ਡਰੱਗਸ।
ਹੂੰ। ਔਰਤ ਸਮਾਜ ਦਾ ਧੁਰਾ ਹੈ। ਹੂੰ।
ਔਰਤਾਂ ਨੇ ਉਹਨਾਂ ਦੀ ਸੰਭਾਲ ਦੇ ਉੱਤੇ ਪੀੜਤ ਹੋ ਜਾਣਾ, ਕਿਉਂਕਿ ਔਰਤਾਂ ਇਹ ਤੇ ਹੈ ਨਹੀਂ ਵੀ ਤੂੰ ਮੇਰਾ ਪੋਤਾ ਨਸ਼ਾ ਕਰਨ ਲੱਗ ਗਿਆ, ਚੱਲ ਬਾਹਰ, ਹੁਣ ਮੈਂ ਤਾਂ ਤੈਨੂੰ ਸੰਭਾਲਦੀ ਨਹੀਂ।
ਹੂੰ। ਹਾਂ,
ਨਾ ਹੀ ਆਪਣੇ ਘਰ ਵਾਲੇ ਨੂੰ ਘਰੋਂ ਬਾਹਰ ਕੱਢ ਸਕਦੀ ਹੈ ਉਹ।
ਨਹੀਂ ਕੱਢ ਸਕਦੇ।
ਉਹ ਕਿਸੇ ਵੀ ਰਿਸ਼ਤੇ ਨੂੰ, ਜੈਂਟਸ ਕਿਸੇ ਵੀ ਰੂਪ ਦੇ ਵਿੱਚ ਆ ਉਹਦੇ ਕੋਲ, ਉਹ ਕਿਵੇਂ ਵੀ ਉਹਦਾ ਰੱਸਾ ਨਹੀਂ ਲਾ ਸਕਦੀਆਂ ਔਰਤਾਂ।
ਹੂੰ।
ਔਰਤਾਂ ਦੀ ਜ਼ਿੰਮੇਵਾਰੀ ਹੁਣ ਕੀ ਬਣਦੀ ਆ?
ਹੂੰ।
ਇਹ ਬੜਾ ਸੰਵੇਦਨਸ਼ੀਲ ਮਸਲਾ ਹੈਗਾ।
ਹੂੰ।
ਔਰਤਾਂ ਨੂੰ ਇੰਨਾ ਜ਼ਿਆਦਾ ਇਸ ਚੀਜ਼ ਨੂੰ, ਕਿਉਂਕਿ ਉਹਨਾਂ ਨੇ ਬਾਅਦ ਚ ਸੰਭਾਲਣਾ। ਜਿਵੇਂ ਤੁਸੀਂ ਗੱਲ ਟੱਚ ਕਰੀ ਸੀ ਕਿ ਕਿ ਲੋਕ ਜ਼ਿੰਮੇਵਾਰ ਆ, ਲੋਕ, ਕਾਮਰੇਡ ਜੀ ਨੇ ਕਿਹਾ ਸੀ ਕਿ ਲੋਕ ਆਪ ਥੋੜੀ ਨਾ ਲੈਣ ਜਾਂਦੇ ਨੇ ਨਸ਼ਾ, ਜਾਂ ਵੀ ਅਸੀਂ ਥੋੜੀ ਕਹਿੰਦੇ ਆ ਵੀ ਆ ਭੁੱਕੀ ਦੀ ਬੋਰੀ ਆ ਤੇ ਆਹ ਪਈ ਆ, ਤੁਸੀਂ ਖਾ ਲਓ ਬੱਚਿਓ।
ਹੂੰ। ਹੂੰ।
ਔਰਤਾਂ ਨੇ ਆਪਣਾ ਪੰਜਾਬ ਦਾ ਜਿਹੜਾ ਮਾਹੌਲ ਦੇਖਣ ਨੂੰ ਕਿਤੇ ਕਿਤੇ ਮਿਲਿਆ, ਜਿਹੜੇ ਨੌਜਵਾਨ ਇੰਜੈਕਸ਼ਨ ਲਾਉਂਦੇ ਸੀ, ਜਦੋਂ ਉਹਨਾਂ ਦੀ ਜਾਨ ਨਿਕਲਣ ਲੱਗਦੀ ਹੈ ਨਾ ਬੱਚਿਆਂ ਦੀ, ਵੀ ਮੇਰੀ ਜਾਨ ਨਿਕਲਦੀ ਹੈ ਮਾਂ, ਮੈਨੂੰ ਪੈਸੇ ਦੇ ਦੇ, ਮੈਨੂੰ ਮੈਂ ਮੇਰੀ ਮੈਂ ਇੰਜੈਕਸ਼ਨ ਲਾਉਣਾ।
ਹੂੰ। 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 ਹੂੰ।
ਇੱਥੋਂ ਤੱਕ ਜ਼ਿੰਮੇਵਾਰੀ ਬਣ ਗਈ ਉਸ ਮਾਂ ਦੀ ਵੀ ਉਹਨੂੰ ਇੰਜੈਕਸ਼ਨ ਆਪ ਲਾਉਣਾ ਪਿਆ, ਜਦ ਕਿ ਬੱਚੇ ਦੇ।
ਹੂੰ। ਇਹ ਤਰਾਸਦੀ ਹੈ ਸਾਡੇ ਸਮਾਜ ਵੀ ਇੱਕ ਔਰਤ ਆਪਣੇ ਬੱਚੇ ਨੂੰ ਜਾਂ ਆਪਣੇ ਪਤੀ ਨੂੰ ਖੁਦ ਨਸ਼ਾ ਦੇ ਰਹੀ ਹੈ।
ਹਾਂਜੀ, ਜਦੋਂ ਕਿ ਉਹਦੀ ਮਜਬੂਰੀ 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 ਉਹਦੀ ਐਡੀ ਬਣ ਗਈ,
ਇਹ ਸਾਡੇ ਸਮਾਜ ਦੀ ਸਭ ਤੋਂ ਵੱਡੀ ਤਰਾਸਦੀ ਹੈ ਮੈਡਮ। ਹਾਂ, ਮਜਬੂਰੀ ਲਾ ਲਓ, ਸਮਾਜ ਦੀ ਤਰਾਸਦੀ ਲਾ ਦੋ, ਗੱਲ ਤਾਂ ਇੱਕੋ ਹੀ ਆ ਗਈ ਨਾ।
ਇੰਨੀ ਜ਼ਿਆਦਾ ਬਣ ਗਈ ਵੀ ਜੇ ਉਹਦੇ ਲਾਊਗੀ
ਹੂੰ। ਹੂੰ।
ਤਾਂ ਤਾਂ ਵੀ ਮਾਰੀ ਗਈ, ਨਾ ਲਾਊ ਤਾਂ ਵੀ ਅੱਖਾਂ ਸਾਹਮਣੇ ਤੜਫੀ ਜਾ ਰਿਹਾ।
ਹੂੰ। ਫਿਰ ਉਹ ਮਰੂਗਾ, ਅੱਖਾਂ ਸਾਹਮਣੇ ਤੜਫ ਕੇ ਮਰੂਗਾ ਉਹ।
ਉਹਦੇ ਉਹ ਫੇਰ ਵੀ ਮਰੂਗਾ।
ਹੂੰ।
ਉਹਦੇ ਕੋਲੇ, ਔਰਤ ਕੋਲੇ ਕੋਈ ਰਾਹ ਹੀ ਨਹੀਂ ਬਚਿਆ, ਕੀ ਕਰਾਂ।
ਹੂੰ। ਹੂੰ।
ਤੇ ਐਦਾਂ ਦੇ ਵੀ ਕੇਸ ਨਸ਼ੇ ਦੀ ਹਾਲਤ ਦੇ ਵਿੱਚ ਆਏ ਆ ਵੀ ਮਾਵਾਂ ਦੇ ਉੱਤੇ ਝਪੱਟ ਪੈਣਾ ਬੱਚਿਆਂ ਨੇ, ਕਿਉਂਕਿ ਬੇਹੋਸ਼ੀ ਦੀ ਹਾਲਤ ਦੇ ਵਿੱਚ ਨੇ।
ਹੂੰ। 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 ਉਹਨਾਂ ਨੂੰ ਸਿਰਫ ਨਸ਼ੇ ਤੱਕ ਮਤਲਬ ਆ, ਰਿਸ਼ਤੇ ਉਹ ਭੁੱਲ ਚੁੱਕੇ ਨੇ।
ਰਿਸ਼ਤੇ ਉਹਨਾਂ ਲਈ ਸਭ ਕੁਝ ਖਤਮ ਹੋ ਚੁੱਕਿਆ ਹੁੰਦਾ।
ਹੂੰ।
ਔਰਤਾਂ ਦੀ ਜ਼ਿੰਮੇਵਾਰੀ ਇਹ ਬਣਦੀ ਹੈ, ਜਦੋਂ ਹੀ ਬੱਚਾ ਸੁਰਤ ਫੜਨ ਲੱਗਦਾ, ਸਾਲ ਦਾ ਬੱਚਾ ਸਾਰੀਆਂ ਚੀਜ਼ਾਂ ਨੂੰ ਚੰਗੀਆਂ ਮਾੜੀਆਂ ਨੂੰ ਗ੍ਰਹਿਣ ਕਰਨ ਲੱਗ ਜਾਂਦਾ, ਸਾਡੀ ਜ਼ਿੰਮੇਵਾਰੀ ਇਹ ਬਣਦੀ ਹੈ ਔਰਤਾਂ ਦੀ ਕਿ ਉਹ ਬੱਚੇ ਨੂੰ ਤੁਸੀਂ ਘਰ ਦੇ ਕੰਮਾਂ ਨੂੰ ਟਾਈਮ ਘਟਾ ਦਿਓ, ਤੁਸੀਂ ਹੋਰ ਚੀਜ਼ਾਂ ਤੇ ਟਾਈਮ ਘਟਾ ਦਿਓ, ਤੁਸੀਂ ਖੁਦ ਲਈ ਸਮਾਂ ਘਟਾ ਦਿਓ।
ਹੂੰ। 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 ਹੂੰ ਹੂੰ।
ਸੋਸ਼ਲ ਮੀਡੀਆ ਦਾ ਯੁੱਗ ਹੈ, ਖਾਸੀਆਂ ਔਰਤਾਂ ਦਾ ਇਹ ਹੁੰਦਾ ਵੀ ਅਸੀਂ ਚੈਨਲ ਕ੍ਰੀਏਟ ਕਰ ਲਈਏ, ਅਸੀਂ ਵਿਕਾਸ ਦੇ ਰਾਹ ਤੇ ਚੱਲ ਲਈਏ।
ਹੂੰ ਉਸ ਵਿਕਾਸ ਦੇ ਰਾਹ ਨੇ ਸਾਡੇ ਪਰਿਵਾਰਾਂ ਦੇ ਪਰਿਵਾਰ ਲੈ ਲਏ।
ਬਹੁਤ ਸਾਰੀਆਂ ਔਰਤਾਂ ਨੇ ਉਹ ਜਿਹੜਾ ਚੈਨਲ ਕ੍ਰੀਏਟ ਕਰਨ ਦੇ ਵਿੱਚ ਖਾਸੀਆਂ ਔਰਤਾਂ ਨੂੰ ਇਹ ਲੱਗਦਾ ਵੀ ਅਸੀਂ ਵੀ ਹਿੱਸਾ ਪਾਈਏ ਵਿਕਾਸ ਦੇ ਵਿੱਚ।
ਹੂੰ ਹੂੰ
ਮੇਰੀ ਰਿਕੁਐਸਟ ਆ ਉਹਨਾਂ ਔਰਤਾਂ ਨੂੰ ਕਿ ਉਹ ਉਧਰੋਂ ਸਮਾਂ ਘਟਾ ਕੇ ਜਿਹੜਾ ਸਾਡੇ ਘਰ ਦਾ ਜਿਹੜਾ ਜਿਹੜਾ ਅਸੀਂ ਕਿਤੇ ਨਾ ਕਿਤੇ ਮਿਸਿੰਗ ਕਰ ਰਹੇ ਹਾਂ, ਉਹ ਬੱਚਿਆਂ ਤੇ ਜਿਹੜੇ ਸਾਲ ਦੇ ਬੱਚੇ ਨੇ ਉਹਨਾਂ ਨੂੰ ਬਹੁਤ ਜ਼ਿਆਦਾ ਸਮੇਂ ਦੀ ਲੋੜ ਹੈ।
ਹੂੰ ਹੂੰ ਕਰ ਰਹੇ ਹਾਂ, ਹੂੰ
ਟੀਨੇਜਰਾਂ ਨੂੰ ਬਹੁਤ ਜ਼ਿਆਦਾ ਆਪਦੀ ਬਲਗਨ ਦੇ ਵਿੱਚ, ਬੁੱਕਲ ਦੇ ਵਿੱਚ ਰੱਖਣ ਦੀ ਲੋੜ ਹੈ, ਕਿਉਂਕਿ ਜੇ ਅਸੀਂ ਕਹੀਏ ਨਾ ਵੀ ਬੱਚਾ ਸੁੱਤਾ ਪਿਆ, ਉਹ ਕਮਰੇ ਦੇ ਵਿੱਚ ਸੌਂ ਗਿਆ, ਬੱਚਾ ਸੁੱਤਾ ਨਹੀਂ ਆ।
ਹੂੰ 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 ਹੂੰ
ਬੱਚਾ ਜਿਹੜਾ ਤੁਹਾਡੇ ਘਰ ਦੇ ਵਿੱਚ ਫੋਨ ਹੈ ਨਾ, ਉਹਦੇ ਫੋਨ ਦੇ ਉੱਤੇ ਅਸੀਂ ਨਿਆਣੇ ਨੂੰ ਬਾਹਰ ਨਿਕਲ ਜੇ ਕੁਝ ਗਲਤ ਕਰਦਾ ਰੋਕ ਸਕਦੇ ਹਾਂ, ਫੋਨ ਦੇ ਉੱਤੋਂ ਅਸੀਂ ਰੋਕ ਨਹੀਂ ਸਕਦੇ।
ਨਹੀਂ ਰੋਕ
ਮਾਵਾਂ ਨੂੰ ਸਾਨੂੰ ਅਵੇਅਰ ਹੋਣਾ ਪਊਗਾ ਵੀ ਸੋਸ਼ਲ ਮੀਡੀਆ ਤੇ ਬਹੁਤ ਸਾਰਾ ਇਹੋ ਜਿਹਾ ਮਟੀਰੀਅਲ ਆ ਜਿਹੜਾ ਬੱਚੇ ਦੇਖਦੇ ਨੇ, ਉਹਨੂੰ ਕੰਟਰੋਲ ਕਰਨ।
ਹੂੰ ਹੂੰ ਬਾਈ ਧੰਨਵਾਦ।